ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਉੱਥੇ ਹੀ ਅੰਮ੍ਰਿਤਸਰ ਦੇ ਵਾਰਡ ਨੰਬਰ ਪਚਾਸੀ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਬੀਬੀ ਮਨਮੀਤ ਕੌਰ ਵੱਲੋਂ ਪਿੰਡ ਮਾਹਲ ਵਿਖੇ ਵੱਖ-ਵੱਖ ਇਲਾਕਿਆਂ ਵਿੱਚ ਡੋਰ ਟੂ ਡੋਰ ਚੋਣ ਪ੍ਰਚਾਰ ਕੀਤਾ ਅਤੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਕਿ ਇਸ ਵਾਰ ਆਮ ਆਦਮੀ ਪਾਰਟੀ ਦੀ ਉਮੀਦਵਾਰ ਨੂੰ ਵੋਟਾਂ ਪਾਈਆਂ ਜਾਣ ਅਤੇ ਜਿੱਤਣ ਤੋਂ ਬਾਅਦ ਪਿੰਡ ਮਾਹਲ ਵਾਰਡ ਨੰਬਰ ਪਚਾਸੀ ਦੇ ਹਰ ਕੰਮ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ।
ਇਸ ਟਾਈਮ ਨਿਊ ਅਸ਼ੋਕ ਵਿਹਾਰ ਖੜੀ ਹਾਂ ਤੇ ਅਹ, ਜਿਹੜੇ ਇੱਥੋਂ ਦੇ ਵਸਨੀਕ ਹੈਗੇ ਆ, ਇਹ ਸਾਰੇ ਸਾਡੇ ਨਾਲ ਖੜੇ ਆ। ਇਹਨਾਂ ਨਾਲ ਅਹ, ਕਾਫੀ ਗੱਲਾਂ ਸਾਂਝੀਆਂ ਕੀਤੀਆਂ ਸੀ ਤੇ ਬਹਿ ਕੇ ਕੱਲ ਮੀਟਿੰਗ ਵੀ ਕੀਤੀ ਸੀਗੀ ਤੇ ਅਹ, ਸਾਨੂੰ ਇਹਨਾਂ ਦੀਆਂ ਮੁਸ਼ਕਲਾਂ ਦਾ ਪਤਾ ਲੱਗਿਆ ਕਿ ਜੇ ਅਸੀਂ ਕੱਲ ਬਣਦੇ ਹਾਂ ਤੇ ਅਸੀਂ ਇਹਨਾਂ ਦੀਆਂ ਸਾਰੀਆਂ ਮੁਸ਼ਕਲਾਂ ਪਹਿਲ ਦੇ ਆਧਾਰ ਤੇ ਅਹ, ਦੇਖਾਂਗੇ।
ਹਾਂਜੀ ਮੈਡਮ, ਆਪਣਾ ਨਾਮ ਦੱਸ ਕੇ ਵਾਰਡ ਨੰਬਰ ਕਿੰਨੀ ਹੈ?
ਆ ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਮਨਮੀਤ ਕੌਰ ਅ, ਤੇ ਵਾਰਡ ਨੰਬਰ ਪਚਾਸੀ ਤੋਂ ਆਮ ਆਦਮੀ ਪਾਰਟੀ ਦੀ ਕੈਂਡੀਡੇਟ ਆ ਤੇ ਅ, ਮੇਰਾ ਚੋਣ ਨਿਸ਼ਾਨ ਝਾੜੂ ਹੈ ਤੇ ਮੈਂ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਅਪੀਲ ਕਰਦੀ ਹਾਂ ਕਿ ਆਪਣੀ ਸ- ਕੀਮਤੀ ਵੋਟ ਇੱਕੀ ਦਸੰਬਰ ਨੂੰ ਝਾੜੂ ਨੂੰ ਪਾਓ ਤੇ ਸਾਨੂੰ ਕਾਮਯਾਬ ਬਣਾਓ।
ਕੀ ਵਿਜ਼ਨ ਕੀ ਆਪਣਾ?
ਹਾਂਜੀ।
ਵਿਜ਼ਨ ਕੀ ਆਪਣਾ?
ਹਾਂਜੀ, ਸਾਡਾ ਵਿਜ਼ਨ ਇਹ ਹੈ ਕਿ ਦੇਖੋ, ਜ- ਅਹ ਪਾਰਟੀ ਵੱਲੋਂ ਟਿਕਟ ਮਿਲੀ ਹੈ ਤੇ ਕਾਉਂਸਲਰ ਵੀ ਪਾਰਟੀ ਦਾ ਹੋਏਗਾ। ਅਹ ਜੇ ਕਾਉਂਸਲਰ ਪਾਰਟੀ ਦਾ ਹੋਏਗਾ ਤੇ ਏਰੀਆ ਦੀ ਡਿਵੈਲਪਮੈਂਟ ਹੋਏਗੀ। ਅਗਰ ਦੂਸਰਾ ਕਾਉਂਸਲਰ ਬਣ ਗਿਆ ਤੇ ਫਿਰ ਉਹੀ ਹਾਲ ਰਹਿ ਜਾਣਾ ਹੈ ਕਿ ਆਪਾਂ ਨੂੰ ਬਾਹਰ ਜਾਣਾ ਪੈਣਾ ਹੈ, ਈਵਨ ਕਿ ਸਾਈਨ ਕਰਵਾਉਣ ਵੀ ਸਾਨੂੰ ਬਾਹਰ ਜਾਣਾ ਪੈਣਾ ਹੈ, ਉਹ ਕਿ ਏਰੀਆ ਦੇ ਲੋਕਾਂ ਲਈ ਬਹੁਤ ਮੁਸ਼ਕਿਲ ਹੋਏਗਾ। ਤੇ ਮੈਂ ਬੜੀਆਂ ਮੁਸ਼ਕਲਾਂ ਵੇਖੀਆਂ, ਜਿੱਦਾਂ ਮੈਂ ਕਾਫੀ ਜਗ੍ਹਾ ਅਨਮੋਲ ਐਨਕਲੇਵ ਗਈ ਆ ਤੇ ਹੁਣ ਅਸ਼ੋਕ ਵਿਹਾਰ ਆਏ ਆ ਤੇ ਮਾਹਲ ਪਿੰਡ ਕਾਫੀ ਡੋਰ ਟੂ ਡੋਰ ਕੀਤਾ ਹੈ। ਕਾਫੀ ਮੁਸ਼ਕਲਾਂ ਆਈਆਂ, ਅ, ਦੇਖੀਆਂ ਗਈਆਂ ਆ ਅ, ਮ, ਲੋਕਾਂ ਦੇ ਵਿੱਚ, ਜਿਵੇਂ ਕਿ ਉਹਨਾਂ ਦੀਆਂ ਅ, ਉਹ ਨਹੀਂ ਬਣੀਆਂ, ਗਲੀਆਂ ਨਹੀਂ ਬਣੀਆਂ ਹੋਈਆਂ, ਰਾਸ਼ਨ ਕਾਰਡ ਨਹੀਂ ਕਈਆਂ ਦੇ ਬਣੇ ਹੈਗੇ ਇਹ ਤੇ ਹੋਰ ਵੀ ਅ, ਨਸ਼ੇ ਨੂੰ ਲੈ ਕੇ ਵੀ ਬੜੀਆਂ ਬੜਾ ਮੁੱਦਾ ਹੈਗਾ ਆ। ਤੇ ਮੈਂ ਚ- ਮੈਂ ਲੋਕਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਮੈਨੂੰ ਤੁਸੀਂ ਕਾਮਯਾਬ ਬਣਾਓ ਤੇ ਆਪਾਂ ਸਾਰੇ ਰਲ ਮਿਲ ਕੇ ਪਰਿਵਾਰ ਦੀ ਤਰ੍ਹਾਂ ਕੰਮ ਕਰਾਂਗੇ।
ਠੀਕ।
ਠੀਕ।